ਤੇਰੇ ਹਾਣੀ ਵੇ, ਤੈਨੂੰ ਆਥਣ ਵੇਲੇ ਹੀ ਕਿਉਂ ਮਿਲਦੇ ਤੇਰੇ ਹਾਣੀ ਵੇ, ਉਹ ਤੈਨੂੰ ਸ਼ਾਮ ਵੇਲੇ ਹੀ ਕਿਉਂ ਮਿਲਦੇ ਤੇਰੇ ਹਾਣੀ ਵੇ।
ਚਮਚਿਆਂ ਦੀ, ਅੱਜ ਕੱਲ ਚਮਚਿਆਂ ਦੀ ਜਾਂਦੀ, ਜਦ ਚਮਚੇ ਹੁੰਦੇ ਸੀ ਚਾਂਦੀ ਦੇ, ਅੱਜ ਕੱਲ ਚਮਚਿਆਂ ਦੀ ਜਾਂਦੀ।
ਵੀ ਜੁੱਤੀ ਹੈਗੀ ਹੈ ਤੇ ਸੂਟਸ ਹੈਗੇ ਨੇ ਤੇ ਕੋਟ ਸੈੱਟ ਹੈ ਤੇ ਨਾਲ ਉਹਨਾਂ ਦੇ ਕੀ ਕਹਿੰਦੇ ਕੁਰਤੀਆਂ ਵਗੈਰਾ ਹੈਗੀਆਂ ਨੇ, ਫੁਲਕਾਰੀਆਂ ਨੇ।
ਆਪਣੇ ਢਾਡੀ ਜਥੇ ਦੇ ਨਾਲ ਵਿਦੇਸ਼ ਦੇ ਟੂਰਾਂ ਅੰਦਰ ਮੈਂ ਤਿੰਨ ਵਾਰ ਕੈਨੇਡਾ ਇਸ ਧਰਤੀ ਤੇ ਆਇਆ ਔਰ ਇੱਕ ਵਾਰ ਮੈਂ ਇੰਗਲੈਂਡ ਦੀ ਧਰਤੀ ਉੱਤੇ ਆਪਣੇ ਢਾਡੀ ਜਥੇ ਨੂੰ ਲੈ ਕੇ ਗਿਆ।
ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। ਤੁਸੀਂ ਦੇਖ ਰਹੇ ਹੋ ਸ਼ਿਵਾਲਿਕ ਟੀਵੀ ਤੇ ਮੈਂ ਹਾਂ ਤੁਹਾਡਾ ਆਪਣਾ ਪਰਮਜੀਤ ਸਿੰਘ ਭੰਗੂ। ਅਸੀਂ ਮੌਜੂਦ ਹਾਂ ਅੱਜ ਕੈਲਗਰੀ ਦੇ ਪ੍ਰੇਰੀ ਵਿੰਡ ਪਾਰਕ ਦੀਆਂ ਗਰਾਊਂਡਾਂ ਵਿੱਚ, ਜਿੱਥੇ ਗ਼ਦਰੀ ਬਾਬਿਆਂ ਦੇ ਮੇਲੇ ਦੇ ਤੀਜੇ ਤੇ ਆਖਰੀ ਦਿਨ ਦੀਆਂ ਤੁਹਾਨੂੰ ਅਸੀਂ ਦਿਖਾਵਾਂਗੇ ਮੁੱਖ ਝਲਕੀਆਂ ਤੇ ਮੇਲੇ ਦੇ ਵਿੱਚ ਲੱਗੇ ਸਟਾਲ ਹੋਲਡਰਾਂ ਨਾਲ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਸਾਡੇ ਰਿਪੋਰਟਰ ਪਰਮਜੀਤ ਸਿੰਘ ਭੰਗੂ ਅਨੁਸਾਰ ਅੱਜ ਗ਼ਦਰੀ ਬਾਬਿਆਂ ਦੇ ਮੇਲੇ ਦਾ ਤੀਜਾ ਦਿਨ ਕੈਨੇਡਾ ਦੇ ਉੱਘੇ ਸ਼ਹਿਰ ਕੈਲਗਰੀ ਦੇ ਪ੍ਰੇਰੀ ਵਿੰਡ ਪਾਰਕ ਦੇ ਵਿੱਚ ਜੋ ਹੈ ਆਯੋਜਿਤ ਕੀਤਾ ਜਾ ਰਿਹਾ ਹੈ। ਸੋ ਜਿਸ ਦੇ ਵਿੱਚ ਮੁੱਖ ਮਹਿਮਾਨ ਜਿਹੜੇ ਕਿ ਕੈਨੇਡਾ ਸਿਟੀ ਦੇ ਮੇਅਰ ਨੇ, ਮੈਡਮ ਚੰਡੋਕ ਜੀ ਨੇ ਮੁੱਖ ਮਹਿਮਾਨ, ਤੇ ਜਿੱਥੇ ਚੰਡੋਕ ਜੀ ਮੁੱਖ ਮਹਿਮਾਨ ਨੇ, ਉੱਥੇ ਨਿੱਕੀ ਰੰਧਾਵਾ ਜਿਹੜੇ ਕਿ ਨਵੇਂ ਨਵੇਂ ਚੈਸਟਲ ਮੇਅਰ ਤੋਂ MC ਬਣੇ ਨੇ, ਉਹਨਾਂ ਦਾ ਵੀ ਮਾਣ ਸਨਮਾਨ ਕੀਤਾ ਜਾ ਰਿਹਾ ਹੈ। ਸੋ ਕੈਨੇਡਾ ਦੀ ਮੈਨੇਜਮੈਂਟ ਦਾ ਬਹੁਤ ਧੰਨਵਾਦ ਕੀਤਾ ਜਾ ਰਿਹਾ ਹੈ, ਜਿਨ੍ਹਾਂ ਨੇ ਇਹਨਾਂ ਗ਼ਦਰੀ ਬਾਬਿਆਂ ਨੂੰ ਯਾਦ ਕੀਤਾ, ਕਿਉਂਕਿ ਗ਼ਦਰੀ ਬਾਬਿਆਂ ਦੇ ਕਰਕੇ ਹੀ ਅਸੀਂ ਬਾਹਰ ਬੈਠੇ ਹਾਂ। ਇਹਨਾਂ ਨੇ ਆਪਣੀਆਂ ਜਾਨਾਂ ਕੁਰਬਾਨ ਕਰਕੇ ਸਾਨੂੰ ਵਿਦੇਸ਼ਾਂ ਦੇ ਰਸਤੇ ਖੋਲ੍ਹੇ ਔਰ ਅੱਜ ਅਸੀਂ ਵੱਖ-ਵੱਖ ਕੰਟਰੀਆਂ ਦੇ ਵਿੱਚ ਪੰਜਾਬੀ ਭਾਈਚਾਰਾ ਵੱਡੇ ਪੱਧਰ 'ਤੇ ਸੈਟਅਪ ਹੈ। ਸੋ ਇਸ ਪ੍ਰੋਗਰਾਮ ਦੇ ਵਿੱਚ ਜਿੱਥੇ ਪੰਜਾਬ ਤੋਂ ਢਾਡੀ ਗਏ ਨੇ, ਪੰਜਾਬ ਤੋਂ ਕਲਾਕਾਰ ਗਏ ਨੇ, ਉੱਥੇ ਪੰਜਾਬ ਤੋਂ ਲੇਖਕ ਵੀ ਜੋ ਸੂਸਾਂ ਵਾਲਾ ਬਾਈ ਹੈ ਸਾਡਾ, ਉਹ ਵੀ ਗਿਆ ਹੈ, ਉਹਦਾ ਵੀ ਮਾਣ ਸਨਮਾਨ ਕੀਤਾ ਜਾ ਰਿਹਾ ਹੈ। ਸੋ ਜਿੱਥੇ ਵੱਖ-ਵੱਖ ਸਾਥੀਆਂ ਦੇ ਮਾਣ ਸਨਮਾਨ ਕੀਤੇ ਜਾ ਰਹੇ ਨੇ, ਉੱਥੇ ਜੋ ਮੈਨੇਜਮੈਂਟ ਕਮੇਟੀ ਹੈ, ਜਿਨ੍ਹਾਂ ਦੇ ਵਿੱਚ ਪ੍ਰੋਫੈਸਰ ਮਨਜੀਤ ਸਿੰਘ ਬ੍ਰਹਮਾ ਜੀ, ਜਰਨੈਲ ਸਿੰਘ ਤੱਗੜ, ਚੱਠਾ ਜੀ, ਬਰਾੜ ਸਾਹਿਬ ਤੇ ਹੋਰ ਬਹੁਤ ਸਾਰੇ ਸਾਥੀ, ਜਿਨ੍ਹਾਂ ਦਾ ਮੈਂ ਸ਼ਾਇਦ ਨਾਂ ਨਹੀਂ ਜਾਣਦਾ ਹੋਵਾਂਗਾ। ਸੋ ਸਾਡੇ ਰਿਪੋਰਟਰ ਅਨੁਸਾਰ ਤੀਜੇ ਦਿਨ ਖੁੱਲ੍ਹੇ ਅਖਾੜੇ ਦੇ ਵਿੱਚ ਪੰਜਾਬੀਆਂ ਨੇ ਭਰਵਾਂ ਜੋ ਹੁੰਗਾਰਾ ਦਿੱਤਾ ਹੈ ਔਰ ਆਨੰਦ ਲਿਆ ਹੈ। ਸੋ ਤੁਸੀਂ ਵੀ ਜੋ ਇਸ ਪ੍ਰੋਗਰਾਮ ਨੂੰ ਦੇਖ ਰਹੇ ਹੋ, ਨਾਲ ਦੀ ਨਾਲ ਸ਼ੇਅਰ ਵੀ ਕਰਿਓ ਤੇ ਆਨੰਦ ਵੀ ਲਿਓ ਘਰ ਬੈਠ ਕੇ।
ਚੰਗਾ ਅਖਾੜਾ ਚੱਲ ਰਿਹਾ ਹੈ। ਸੋ ਅਸੀਂ ਤੁਹਾਨੂੰ ਸਾਰੇ ਪ੍ਰੋਗਰਾਮ ਦੀਆਂ ਝਲਕੀਆਂ ਜਿਹੜੀਆਂ ਉਹ ਸਿੱਧੀਆਂ Shivalik TV Channel ਤੋਂ ਦਿਖਾ ਰਹੇ ਹਾਂ। ਸਾਨੂੰ ਆਸ ਹੈ ਕਿ ਤੁਸੀਂ ਇਹ ਸਾਰੀਆਂ ਜਿਹੜੀਆਂ ਝਲਕੀਆਂ ਇਹ ਚੰਗੀ ਤਰ੍ਹਾਂ ਦੇਖੋਗੇ ਔਰ ਘਰ ਬੈਠ ਕੇ ਆਨੰਦ ਲਵੋਗੇ। ਸੋ ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ। ਸਾਨੂੰ ਆਸ ਹੈ ਕਿ ਤੁਸੀਂ ਜ਼ਰੂਰ ਇਹ ਦੇਖੋਗੇ। ਸੋ ਬਹੁਤ ਬਹੁਤ ਧੰਨਵਾਦ।
ਜੇਬਾਂ ਭਰੀਆਂ, ਅਣਖਾਂ ਮਰੀਆਂ, ਥਾਂ ਥਾਂ ਤੇ ਬੇਈਮਾਨੀਆਂ ਕਰੀਆਂ। ਜੇਬਾਂ ਭਰੀਆਂ, ਅਣਖਾਂ ਮਰੀਆਂ, ਥਾਂ ਥਾਂ ਤੇ ਬੇਈਮਾਨੀਆਂ ਕਰੀਆਂ। ਪੈਸੇ ਨਾਲ ਕੋਈ ਖੁਸ਼ ਨਹੀਂ, ਪੈਸੇ ਨਾਲ ਕੋਈ ਖੁਸ਼ ਨਹੀਂ, ਕੱਲਾ ਖੁਸ਼ ਨੋਟਾਂ ਤੇ ਗਾਂਧੀ ਐ। ਜਦ ਚਮਚੇ ਹੁੰਦੇ ਸੀ ਚਾਂਦੀ ਦੇ, ਅੱਜ ਕੱਲ੍ਹ ਚਮਚਿਆਂ ਦੀ, ਅੱਜ ਕੱਲ੍ਹ ਚਮਚਿਆਂ ਦੀ ਚਾਂਦੀ। ਕਦੇ ਚਮਚੇ ਹੁੰਦੇ ਸੀ ਚਾਂਦੀ ਦੇ, ਅੱਜ ਕੱਲ੍ਹ ਚਮਚਿਆਂ ਦੀ ਚਾਂਦੀ ਐ। ਅਗਲੀ ਚਮਚੇ ਦੀ ਜਿਹੜੀ ਡੈਫੀਨੇਸ਼ਨ ਹੈ, ਸੁਣੋ ਕੀ ਹੁੰਦੀ ਹੈ। ਚਮਚਿਆਂ ਦੀ ਇੱਕ ਗੱਲ ਨਿਰਾਲੀ, ਜਿਸ ਭਾਂਡੇ ਵਿੱਚ ਭਾਂਡਾ ਹੀ ਖਾਲੀ। ਚਮਚਿਆਂ ਦੀ ਇੱਕ ਗੱਲ ਨਿਰਾਲੀ, ਜਿਸ ਭਾਂਡੇ ਵਿੱਚ ਭਾਂਡਾ ਹੀ ਖਾਲੀ। ਕੰਮ ਨਹੀਂ ਕਰਨਾ ਵਿਹਲੇ ਰਹਿਣਾ, ਕੰਮ ਨਹੀਂ ਕਰਨਾ ਵਿਹਲੇ ਰਹਿਣਾ, ਕਰਨਾ ਹਾਂਜੀ ਹਾਂਜੀ ਆ। ਕਦੇ ਚਮਚੇ ਹੁੰਦੇ ਸੀ ਚਾਂਦੀ ਦੇ, ਅੱਜ ਕੱਲ੍ਹ ਚਮਚਿਆਂ ਦੀ ਚਾਂਦੀ ਆ। ਚਮਚੇ ਹੁੰਦੇ ਸੀ ਚਾਂਦੀ ਦੇ, ਅੱਜ ਕੱਲ੍ਹ ਚਮਚਿਆਂ ਦੀ ਚਾਂਦੀ ਆ। ਮੰਦਾ ਨਹੀਂ ਬੋਲੀਦਾ, ਪੁੱਛੇ ਤੋਂ ਬਿਨਾਂ ਕਿਸੇ ਦਾ ਕੁੰਡਾ ਨਹੀਂ ਖੋਲੀਦਾ। ਹੋਵੇ ਜੇ ਰਾਹ ਸਰਕਾਰੀ, ਪਾਣੀ ਨਹੀਂ ਡੋਲੀਦਾ। ਲਾਂਘੇ ਵਿੱਚ ਕਦੇ ਨਾ ਸੁੱਟੀਏ ਕੇਲੇ ਦੇ ਛਿਲਕੇ ਨੂੰ। ਰਸਤੇ ਵਿੱਚ ਕਦੇ ਨਾ ਸੁੱਟੀਏ ਕੇਲੇ ਦੇ ਛਿਲਕੇ ਨੂੰ। ਲੱਗਦੀ ਆ ਸੱਟ ਬੁਰੀ ਬਈ ਚਿੱਕੜ ਤੋਂ ਤਿਲਕੇ ਨੂੰ, ਲੱਗਦੀ ਆ ਸੱਟ ਬੁਰੀ ਬਈ ਚਿੱਕੜ ਤੋਂ ਤਿਲਕੇ ਨੂੰ, ਲੱਗਦੀ ਆ ਚੋਟ ਬੁਰੀ ਬਈ।
ਸਾਂਝਾ ਕੰਮ ਹੋਵੇ ਪਿੰਡ ਦਾ, ਅੜਾਈਏ ਨਾ ਟੰਗ ਕਦੇ। ਸਾਂਝਾ ਕੰਮ ਹੋਵੇ ਪਿੰਡ ਦਾ, ਅੜਾਈਏ ਨਾ ਟੰਗ ਕਦੇ। ਵੈਰੀ ਦੇ ਦਰਾਂ ਮੂਹਰ ਦੀ ਲੰਘੀਏ ਨਾ ਖੰਘ ਕਦੇ। ਵੈਰੀ ਦੇ ਦਰਾਂ ਮੂਹਰ ਦੀ ਲੰਘੀਏ ਨਾ ਖੰਘ ਕਦੇ। ਲੈਣੋਂ ਬਈ ਮੁੱਲ ਲੜਾਈ, ਟਲਦੇ ਨੀ ਨੰਗ ਕਦੇ। ਲੈਣੋਂ ਬਈ ਮੁੱਲ ਲੜਾਈ, ਟਲਦੇ ਨੀ ਨੰਗ ਕਦੇ। ਬਹੁਤਾ ਚਿਰ ਕੰਮ ਨਹੀਂ ਚੱਲਦਾ, ਬਹੁਤਾ ਚਿਰ ਕੰਮ ਨਹੀਂ ਚੱਲਦਾ ਚੋਰੀ ਦੇ ਧੰਦੇ ਦਾ। ਕਰੀਏ ਇਤਬਾਰ ਕਦੇ ਨਾ ਚਾਲੂ ਜਿਹੇ ਬੰਦੇ ਦਾ। ਕਰੀਏ ਇਤਬਾਰ ਕਦੇ ਨਾ ਚਾਲੂ ਜਿਹੇ ਬੰਦੇ ਦਾ। ਕਰੀਏ ਇਤਬਾਰ ਕਦੇ ਨਾ। ਆਪਣਾ ਧੁੱਪੇ ਨਹੀਂ ਛੇੜੀ ਦੇ, ਅਮਲੀ ਤੇ ਸੱਪ ਡੂਮਣਾ ਧੁੱਪੇ ਨਹੀਂ ਛੇੜੀ ਦੇ। ਲੜੀਏ ਨਾ ਨਾਲ ਮਲਾਹ ਦੇ, ਬਹਿ ਕੇ ਵਿੱਚ ਬੇੜੀ ਦੇ। ਲੜੀਏ ਨਾ ਨਾਲ ਮਲਾਹ ਦੇ, ਬਹਿ ਕੇ ਵਿੱਚ ਬੇੜੀ ਦੇ। ਹੋਵੇ ਜੇ ਰੁੱਤ ਬਰਸਾਤੀ, ਕਮਰੇ ਨੀ ਉਧੇੜੀ ਦੇ। ਹੋਵੇ ਜੇ ਰੁੱਤ ਬਰਸਾਤੀ, ਕਮਰੇ ਨੀ ਉਧੇੜੀ ਦੇ। ਬੱਦਲਾਂ ਵਿੱਚ ਮਸਤੀ ਚੜ੍ਹਦੀ, ਬੱਦਲਾਂ ਵਿੱਚ ਮਸਤੀ ਚੜ੍ਹਦੀ ਕੋਇਲਾਂ ਤੇ ਮੋਰਾਂ ਨੂੰ। ਲੱਗਦਾ ਨੀ ਚਾਨਣ ਚੰਗਾ, ਆਸ਼ਕ ਤੇ ਚੋਰਾਂ ਨੂੰ ਲੱਗਦਾ ਨੀ ਚਾਨਣ ਚੰਗਾ।
ਇੱਕ ਦੋ ਹੋਰ ਅਨਾਉਂਸਮੈਂਟਸ ਹਨ। ਮੈਂ
ਤੇਰੇ ਜਿਹਾ ਮੈਨੂੰ
ਵੀ ਸਾਡੇ ਪਾਸ ਪਹੁੰਚ ਨਹੀਂ ਸਕੇ, ਆਪਣੀ ਹਿੰਮਤ ਦਾ ਸਦਕਾ ਇਸ ਨੇ ਵੈਨਕੂਵਰ ਤੋਂ ਫਲਾਈਟ।
ਤੇਰੇ ਹਾਣੀ ਵੇ, ਤੈਨੂੰ ਆਥਣ ਵੇਲੇ ਹੀ ਕਿਉਂ ਮਿਲਦੇ ਤੇਰੇ ਹਾਣੀ ਵੇ, ਉਹ ਤੈਨੂੰ ਸ਼ਾਮ ਦੇ ਵੇਲੇ ਹੀ ਕਿਉਂ ਮਿਲਦੇ ਤੇਰੇ ਹਾਣੀ ਵੇ।
ਉਹ ਖੇਤ ਵੱਲ ਨੂੰ, ਹਾਏ ਖੇਤ ਵੱਲ ਨੂੰ, ਹਾਏ ਖੇਤ ਵੱਲ ਨੂੰ ਚੱਲਿਆ ਸੀ ਬੁੱਕਲ ਮਾਰ ਕੇ ਖੇਸੀ ਦੀ, ਉਹ ਮੈਂ ਕਿਹਾ ਮਾਰ ਕੇ ਖੇਸੀ ਦੀ।
ਅੱਛਾ, ਫੇਰ ਕੀ ਹੋਇਆ?
ਉਹ ਰਾਹ ਵਿੱਚ ਮਿਲ ਗਏ ਯਾਰ, ਇਹਨਾਂ ਕੋਲ ਬੋਤਲ ਦੇਸੀ ਸੀ। ਉਹ ਰਾਹ ਵਿੱਚ ਮਿਲ ਗਏ ਯਾਰ, ਇਹਨਾਂ ਕੋਲ ਬੋਤਲ ਦੇਸੀ ਸੀ। ਉਹ ਰਾਹ ਵਿੱਚ ਮਿਲ ਗਏ ਭਾਈ, ਇਹਨਾਂ ਕੋਲ ਬੋਤਲ ਦੇਸੀ ਸੀ।
ਕਿੱਥੋਂ ਆਇਆ ਪੀ ਕੇ ਫਿਰਦਾ ਇੰਨੀ ਚਾਰੀ ਵੇ, ਤੂੰ ਢੋਲਾ ਇੰਨੀ ਚਾਰੀ ਵੇ। ਤੈਨੂੰ ਸ਼ਾਮ ਦੇ ਵੇਲੇ ਹੀ ਕਿਉਂ ਮਿਲਦੇ ਤੇਰੇ ਹਾਣੀ ਵੇ, ਤੈਨੂੰ ਆਥਣ ਵੇਲੇ ਹੀ ਕਿਉਂ ਮਿਲਦੇ ਤੇਰੇ ਹਾਣੀ ਵੇ।
ਖੇਤ ਵੱਲ ਨੂੰ, ਖੇਤ ਵੱਲ ਨੂੰ ਚੱਲਿਆ ਸੀ ਬੁੱਕਲ ਮਾਰ ਕੇ ਖੇਸੀ ਦੀ, ਨੀ ਚੰਨੋ ਮਾਰ ਕੇ ਖੇਸੀ ਦੀ। ਰਾਹ ਵਿੱਚ ਮਿਲ ਗਏ ਯਾਰ, ਇਹਨਾਂ ਕੋਲ ਬੋਤਲ ਦੇਸੀ ਸੀ। ਹਾਏ ਰਾਹ ਵਿੱਚ ਮਿਲ ਗਏ ਯਾਰ, ਇਹਨਾਂ ਕੋਲ ਬੋਤਲ ਤੇ
ਲਲਕਾਰੇ ਨਾਲ ਮੈਂ ਡਰ ਗਈ, ਉਹ ਦੂਜੇ ਲਲਕਾਰੇ ਨਾਲ ਅੰਦਰ ਵੜ ਗਈ ਓ।
ਹੋ ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਉਹ ਦੂਜੇ ਲਲਕਾਰੇ ਨਾਲ ਤਨ ਬਣ ਗਈ, ਉਹ ਤੀਜੇ ਲਲਕਾਰੇ ਨਾਲ ਨੋ ਮੇਰੇ ਲੈ ਕੇ, ਤੀਜੇ ਲਲਕਾਰੇ ਨਾਲ ਨੋ ਮੇਰੇ ਲੈ ਕੇ, ਸਿੱਧੇ ਆਣ ਕੇ ਦਿਲ ਦੇ ਵਿੱਚ ਵੱਜਿਆ ਨੀ ਪੱਟੂ ਫਿਰਦਾ, ਫਿਰਦਾ ਸ਼ਰਾਬ ਨਾਲ ਰੱਜਿਆ ਨੀ ਪੱਟੂ ਫਿਰਦਾ, ਫਿਰਦਾ ਸ਼ਰਾਬ ਨਾਲ ਰੱਜਿਆ ਨੀ ਪੱਟੂ ਫਿਰਦਾ।
ਓਏ ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਹੈ ਨੀ ਤੇਰੇ।
ਤਲਵਾਰ ਚੋਂ ਹੋਈ ਪੈਦਾ, ਤੇਗਾਂ ਖਾਧੀਆਂ ਤੇ ਤੇਗਾਂ ਮਾਰੀਆਂ ਨੇ, ਵਗਦੇ ਲਹੂ ਵਿੱਚ ਰੰਗ ਕੇ ਲਾਲ ਕੱਪੜੇ ਤੇ ਝੋਲੇ ਪੈਣ ਲੈ ਸੂਹੇ ਲਲਾਰੀਆਂ ਨੇ। ਜਦ ਵੀ ਦੇਸ਼ ਜਾਂ ਕੌਮ ਤੇ ਬਣੀ ਬਿਪਤਾ ਬਿਪਤਾ, ਤੇ ਜਾਨਾਂ ਵਾਰ ਨੇ ਕਰ ਕਰ ਵਾਰੀਆਂ ਨੇ, ਮੁਫਤੋਂ ਮੁਫਤ ਤਾਂ ਮੰਗ ਕੇ ਨਹੀਂ ਲਈਆਂ, ਤੇ ਲਈਆਂ ਸਿਰਾਂ ਦੇ ਨਾਲ ਸਰਦਾਰੀਆਂ ਨੇ।
ਚਾੜੂਗਾ ਕੋਈ ਰੰਗ ਅਨੋਖਾ, ਚਾੜੂਗਾ ਕੋਈ ਰੰਗ ਅਨੋਖਾ, ਜਜ਼ਬਾ ਏ ਕੁਰਬਾਨੀ ਦਾ, ਲਾਲ ਹਨੇਰੀ ਬਣ ਕੇ ਝੁੱਲੂ, ਡੁੱਲਿਆ ਖੂਨ ਜਵਾਨੀ ਦਾ, ਚਾੜੂਗਾ ਕੋਈ ਰੰਗ ਅਨੋਖਾ।
ਦੇਗ ਚ ਬਿਠਾ ਕੇ ਸੀ ਨਿਰਾਲੇ ਨੂੰ ਪਾਲਿਆ, ਭਾਈ ਮਤੀ ਦਾਸ ਤਨ ਆਪਣਾ ਚਰਾ ਲਿਆ, ਸਿਰ ਜਾਵੇ ਪਰ ਸਿਦਕ ਨਾ ਜਾਵੇ।
ਸਿਰ ਜਾਵੇ ਪਰ ਸਿਦਕ ਨਾ ਜਾਵੇ, ਜਾਪ ਕਰੇ ਗੁਰਬਾਣੀ ਦਾ। ਲਾਲ ਹਨੇਰੀ ਬਣ ਕੇ ਝੁੱਲੂ, ਡੁੱਲਿਆ ਖੂਨ ਜਵਾਨੀ ਦਾ।
ਕਿ ਮੇਲਿਆਂ, ਪੁਰਾਣੇ ਸਮੇਂ ਦੇ ਵਿੱਚ ਇੱਕ ਮੇਲਿਆਂ ਦੀ ਜਿਹੜੀ
ਸੋਲ ਅਵਾਰਡ ਜਿਹੜਾ ਦੇ ਕੇ ਸਨਮਾਨ ਕਰ ਰਹੇ ਹਾਂ। ਸਾਡੀ ਪ੍ਰਬੰਧਕ ਕਮੇਟੀ ਵੀ ਵਧਾਈ ਦੀ ਪਾਤਰ ਹੈ ਜਿਨ੍ਹਾਂ ਨੇ ਇਹਨਾਂ ਨੂੰ ਚੁਣਿਆ। ਸੋ ਇਹ ਅਵਾਰਡ ਕਿਰਨ ਰੰਧਾਵਾ ਜੀ ਨੂੰ ਦੇ ਕੇ ਅਸੀਂ ਇੱਕ ਵਾਰ ਫਿਰ ਮਾਣ ਮਹਿਸੂਸ ਕਰਦੇ ਹਾਂ। ਮੈਂ ਗੁਰਪ੍ਰੀਤ ਨੂੰ ਬੇਨਤੀ ਕਰਾਂ ਸਟੇਜ ਤੇ ਆ ਜਾਣ, ਉਹਨਾਂ ਵੱਲੋਂ ਇਹ ਅਵਾਰਡ ਜਿਹੜਾ ਸ਼ਾਇਦ ਮੇਰਾ ਖਿਆਲ, ਇੱਕ ਮਿੰਟ, ਇੱਕ ਮਿੰਟ, ਉਹ ਤੀਸਰਾ ਅਵਾਰਡ ਉਹ ਦੇ ਗਏ ਆਪਣੇ ਬਰਾੜ ਬ੍ਰਦਰ ਜੀ। ਮੈਂ I apologize actually, Brar brother. ਸੋ ਜਿਵੇਂ ਕਿ ਮੈਂ ਦੱਸਿਆ ਕਿ ਇਹ ਅਵਾਰਡ ਅਸੀਂ ਭਾਈ ਵੀਰ ਸਿੰਘ ਦਾ, ਜਿਹੜਾ ਕਿ ਪਿਛਲੇ ਕਈ ਸਾਲਾਂ ਤੋਂ ਅਸੀਂ ਆਰੰਭ ਕੀਤਾ ਸੀ, ਉਹ ਲਾਡੀ ਸੂਸਾਂ ਵਾਲਾ, ਬਹੁਤ ਹੀ ਵਧੀਆ ਲੇਖਕ, ਜਿਨ੍ਹਾਂ ਦੇ ਬਹੁਤ ਸਾਰੇ ਗਾਣੇ ਰਿਕਾਰਡ ਹੋ ਚੁੱਕੇ ਹਨ, ਵਧੀਆ ਲਿਖਦੇ ਨੇ ਔਰ ਇਹਨਾਂ ਨੇ ਸਾਡੇ ਸੱਦੇ ਨੂੰ ਪ੍ਰਵਾਨ ਕੀਤਾ ਸੀ। ਇਹ ਅਵਾਰਡ ਉਹਨਾਂ ਨੂੰ ਦੇ ਕੇ ਖੁਸ਼ੀ ਮਹਿਸੂਸ ਕਰਦੇ ਹਾਂ। ਲਾਡੀ ਸੂਸਾਂ ਵਾਲਾ। ਐਨੀਵੇ, ਸੋ ਪਰਮੀਤ ਸਿੰਘ ਜੀ ਸਾਡੇ ਪਾਸ ਸਾਰੇ ਪਹੁੰਚ ਚੁੱਕੇ ਹਨ, ਪ੍ਰੋਫੈਸਰ ਸਾਹਿਬ, ਤੇ ਇਹ ਜਿਹੜਾ ਅਵਾਰਡ ਸ਼ੌਕਤ ਹਯਾਤ ਹੋਣਾਂ ਵੱਲੋਂ ਦਿੱਤਾ ਜਾਣਾ ਹੈ। ਦੇਣ ਹੈ ਔਰ ਜਿਹੜੇ ਕੰਮ ਕਰ ਰਹੇ ਹਨ, ਅੱਜ ਦੇ ਅਵਾਰਡ ਨਾਲ ਮੈਂ ਆਸ ਕਰਦਾ ਕਿ ਇਹਨਾਂ ਨੂੰ ਹੋਰ ਉਤਸ਼ਾਹ ਮਿਲੇਗਾ। ਇੱਕ ਵਾਰ ਫਿਰ ਸਾਡੀ ਪ੍ਰਬੰਧਕ ਕਮੇਟੀ ਵੱਲੋਂ, ਸਾਡੇ ਵੱਲੋਂ, ਕੈਲਗਰੀ ਨਿਵਾਸੀਆਂ ਵੱਲੋਂ ਅਸੀਂ ਡਾਕਟਰ ਗੁਰਵਿੰਦਰ ਸਿੰਘ ਜੀ ਨੂੰ
ਉਹ ਗੱਲ ਕਰ ਲੋਕੀ, ਉਹ ਗੱਲ ਕਰ ਲੋਕੀ ਪਾਉਣ ਨੀ ਕਹਾਣੀਆਂ, ਠੋਕਰਾਂ ਨਾ ਮਾਰ ਮੈਥੋਂ ਸਹੀਆਂ ਨਹੀਂ ਜਾਣੀਆਂ।
ਸਾਡੇ ਪਹਿਲੇ ਪੰਜਾਬੀ ਐਮਐਲਏ ਸੀਗੇ, ਜਿਨ੍ਹਾਂ ਨੇ ਇੰਨੀ ਸਟਰਗਲ ਨਾਲ ਸਾਡੇ ਲਈ ਰਸਤਾ ਖੋਲ੍ਹਿਆ ਤੇ ਅਸੀਂ ਹੁਣ ਸਾਰੇ ਉਹ ਰਸਤੇ ਦੇ ਉੱਤੇ ਚੱਲਦੇ ਹਾਂ। ਔਰ ਮੇਰੇ ਲਈ ਤੁਸੀਂ ਸਾਰੇ ਜ਼ਰੂਰ ਦੁਆ ਕਰਿਓ ਕਿ ਜਿਸ ਤਰ੍ਹਾਂ ਮੈਂ ਹੁਣ ਇਲੈਕਸ਼ਨ ਦੇ ਵਿੱਚ ਜਿੱਤੀ ਹਾਂ, ਇਸ ਤਰ੍ਹਾਂ ਸਾਫ਼ ਸੁਥਰੇ ਕੰਮ ਕਰਕੇ ਅੱਗੇ ਵੀ ਇਲੈਕਸ਼ਨ ਦੇ ਵਿੱਚ ਜ਼ਰੂਰ ਜਾਵਾਂ। ਤੇ ਤੁਹਾਡੇ ਸਾਰਿਆਂ ਨੂੰ ਜੀ ਆਇਆਂ ਇੱਕ ਵਾਰ ਫਿਰ ਕਹਿੰਦੀ ਹੋਈ ਧੰਨਵਾਦ। Thank you.
ਸਤਿ ਸ੍ਰੀ ਅਕਾਲ ਮੈਡਮ ਜੀ।
ਜੀ, ਸਤਿ ਸ਼੍ਰੀ ਅਕਾਲ ਅੰਕਲ ਜੀ।
Shivalik TV Channel ਤੇ ਤੁਹਾਡਾ ਸਵਾਗਤ ਹੈ।
ਜੀ, ਬਹੁਤ ਸ਼ੁਕਰੀਆ।
ਤੁਸੀਂ ਮੈਡਮ ਆ ਜਿਹੜਾ ਅੱਜ ਦੇ ਗਦਰੀ ਬਾਬਿਆਂ ਦਾ ਮੇਲੇ ਪ੍ਰੇਰੀ ਵਿੰਡ ਪਾਰਕ ਦੇ ਵਿੱਚ ਅੱਜ ਆਖਰੀ ਦਿਨ ਆ, ਇਹ ਤੁਸੀਂ ਅੱਜ ਹੀ ਲਾਇਆ ਕਿ ਜਾਂ ਕੱਲ ਵੀ ਸਟਾਲ ਲੱਗਾ ਸੀ ਕਿ ਅੱਜ ਪਹਿਲਾ?
नहीं, मेरा कल भी लगा था, तो आज मेरा सेकंड डे है। तो हमने ये ज्वेलरी का स्टॉल लगाया है। बस इसमें डिफरेंट टाइप की ज्वेलरी है, आपकी नॉर्मल कैजुअल ज्वेलरी भी है और अगर आपने शादी वगैरह ब्याह वगैरह में चाहिए तो उसकी ज्वेलरी सेट वगैरह भी है काफ़ी ना।
आप पाकिस्तान के रहने वाले?
जी, मैं पाकिस्तान से हूँ।
कितनी जो ये मेला चलता है हर साल, पहले ही दफा आए हैं जहाँ स्टॉल लगाया?
जी, मैं पहली दफ़ा मैंने लगाया है, मैंने पहली दफ़ा इस मेले में स्टॉल लगाया।
ये जो आपके पास ज्वेलरी है, ऐसे लगती है जैसे ओरिजिनली हो।
हाँ जी, बिल्कुल, वो इस तरह की है ना, कुंदन के हैं हमारे पास कड़े, जड़ाऊ कड़े हैं, तो इसलिए बिल्कुल रियली लगते हैं।
तो आमतौर पर कीमत कितनी का रखते हो आप ज्वेलरी की?
इतनी ज़्यादा नहीं है अंकल जी, जैसे ये कड़े हैं ये आपके जो है 30 की जोड़ी है, इतनी ज़्यादा नहीं है। ये वाले भी जो है 30 के हैं और ये जो कुंदन के जो ये वाला जो सेट है ये $18 का है। मतलब कि सब मुख्तलिफ रेंज में है। ये छोटी छोटी झुमकियाँ $6 की हैं, डिफरेंट प्राइजेस हैं हर एक के।
Thank you madam.
Thank you ji, thank you.
Sat Sri Akal madam ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
Shivalik TV Channel ਤੇ ਤੁਹਾਡਾ ਸਵਾਗਤ ਹੈ।
Thank you.
Thank you ਜੀ। ਸ਼ਿਵਾਲਿਕ ਟੀਵੀ ਦੇ ਸਾਰੇ ਸਰੋਤਿਆਂ ਨੂੰ ਤੇ ਤੁਹਾਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਮੈਡਮ, ਆ ਜਿਹੜਾ ਤੁਸੀਂ ਇੱਥੇ ਸਮਾਨ ਰੱਖਿਆ ਅੱਜ, ਇਹ ਤੁਸੀਂ ਪਹਿਲੇ ਦਿਨ ਹੀ ਲਾਇਆ? ਮੇਲਾ ਤਾਂ 3 ਦਿਨ ਤੋਂ ਚੱਲ ਰਿਹਾ ਸੀ, ਅੱਜ ਪਹਿਲੇ ਦਿਨ ਹੀ?
ਨਹੀਂ ਜੀ, ਸਾਡਾ ਵੀ ਅੱਜ ਤੀਸਰਾ ਦਿਨ ਹੀ ਹੈਗਾ ਸਟਾਲ ਦਾ।
ਹਾਂਜੀ।
ਤੇ ਹਾਂਜੀ,
ਇਹ ਸਾਡੇ ਦਰਸ਼ਕਾਂ ਨੂੰ ਵਿਸਥਾਰ ਨਾਲ ਜਾਣਕਾਰੀ ਦਿਓ ਵੀ ਆ ਤੁਸੀਂ ਇੱਥੇ ਜਿਹੜਾ ਇਸ ਸਟਾਲ ਦੇ ਉੱਤੇ ਕੀ ਕੁਝ ਰੱਖਿਆ ਹੈ।
ਦੱਸੋ ਜੀ।
ਹਾਂਜੀ, ਸਾਡੇ ਕੋਲ ਇੱਥੇ ਜਵੈਲਰੀ ਵੀ ਹੈਗੀ ਹੈ ਜੀ ਹਰ ਤਰ੍ਹਾਂ ਦੀ, ਏਅਰਿੰਗਸ ਕਹਿੰਦੇ ਆ ਜਿਹਨੂੰ, ਨੈਕਲੇਸ ਹੋ ਗਏ, ਐਂਕਲੇਟਸ ਹੋ ਗਏ, ਬੈਂਗਲਸ ਹੋ ਗਈਆਂ। ਸਾਡੇ ਕੋਲ ਜੁੱਤੀਆਂ ਨੇ, ਇੱਧਰ ਤੁਸੀਂ ਦੇਖ ਸਕਦੇ ਹੋ ਥੱਲੇ ਪੰਜਾਬੀ ਜੁੱਤੀਆਂ। ਇਸ ਪਾਸੇ ਸਾਡੇ ਕੋਲ ਫੁਲਕਾਰੀਆਂ ਨੇ, ਪਰਾਂਦੀਆਂ ਨੇ। ਅਸੀਂ ਆਲਮੋਸਟ ਸਾਰੇ ਪੰਜਾਬ ਇੱਥੇ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ। ਪਿੱਛੇ ਸੂਟਸ ਵੀ ਹੈਗੇ ਆ, ਇੱਧਰ ਅਨਸਟਿਚ ਹੈਗੇ ਆ, ਉੱਧਰ ਸਟਿਚਡ ਹੈਗੇ ਆ। ਤੁਸੀਂ ਦੇਖ ਸਕਦੇ ਹੋ ਸਾਰੇ ਪਾਸੇ ਬਹੁਤ ਹੀ ਪਿਆਰੀਆਂ ਫੁਲਕਾਰੀਆਂ ਹੈਗੀਆਂ ਜੋ ਬਿਲਕੁਲ ਪੰਜਾਬ ਤੋਂ ਲਿਆ ਕੇ ਇੱਥੇ ਪੇਸ਼ ਕੀਤੀਆਂ ਗਈਆਂ।
ਸਾਰੇ ਸਾਡੇ ਕੋਲ ਇੱਧਰ ਰੈਡੀਮੇਡ ਸੂਟਸ ਤੇ ਅਨਸਟਿਚ ਹੈਗੇ ਆ, ਇੱਧਰ ਵੀ ਆਪਣਾ ਹੈਗਾ ਨਾਲ ਅਨਸਟਿਚ ਸੂਟ ਵਾਲਾ, ਤਾਂ ਸਾਰਾ ਕੁਝ ਰੱਖਿਆ ਹੋਇਆ।
ਇੱਧਰ ਮੇਰੇ ਕੋਲ ਬੱਚਿਆਂ ਦੇ ਕੱਪੜੇ ਵੀ ਹੈਗੇ ਆ ਜੀ, ਛੋਟੇ ਬੱਚਿਆਂ ਦੀਆਂ ਜਿਹੜੀਆਂ ਕੁੜੀਆਂ ਲਈ ਕੱਪੜੇ ਇੱਥੇ ਅਵੇਲੇਬਲ ਨਹੀਂ ਹੁੰਦੇ, ਉਹਨਾਂ ਲਈ ਕੱਪੜੇ ਹੈਗੇ ਆ, ਅਨਸਟਿਚ ਸੂਟ ਹੈਗੇ ਆ ਬਹੁਤ ਹੀ ਪਿਆਰੇ।
ਮੈਂ ਬੇਨਤੀ ਕਰੂੰਗਾ, ਇੱਕ ਬਿਲਕੁਲ ਸਟੇਜ ਦੇ ਸਾਹਮਣੇ ਚਿੱਟੀ ਵੈਨ ਖੜੀ ਹੈ। ਅਸੀਂ ਪਹਿਲਾਂ ਵੀ ਅਨਾਉਂਸ ਕੀਤਾ ਔਰ ਮੈਂ 5 ਮਿੰਟ ਦੀ ਵੇਟ ਕਰੂੰਗਾ
ਬਹੁਤ ਬਹੁਤ ਮਿਹਰਬਾਨੀ, thank you.
ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਇੱਕ ਵਾਰੀ ਜ਼ਰੂਰ ਦੱਸੋ ਵੀ ਇਹ ਵੈਨ ਇੱਥੇ,
ਅੱਗੇ ਕਿੱਥੇ ਲਾਇਆ?
ਉਹ ਬਿਲਕੁਲ ਸਟੇਜ ਦੇ
ਸਤਿ ਸ੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ।
ਖੱਬੇ ਪਾਸੇ ਲੱਗੇ ਹੋਏ ਨੇ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸਤਨਾਮ ਕੌਰ ਹੈ।
ਪਾਰਕਿੰਗ ਲਾਟ ਦੇ ਵਿੱਚ ਵਾਸ਼ਰੂਮ ਪਹਿਲਾਂ ਅਨਾਉਂਸ ਕੀਤਾ ਕਿ ਉੱਥੇ ਆਪਾਂ ਯੂਜ਼ ਕਰ ਸਕਦੇ ਹਾਂ।
ਮੈਡਮ, Shivalik TV Channel ਤੇ ਤੁਹਾਡਾ ਸਵਾਗਤ ਹੈ।
ਤੁਸੀਂ ਸਾਡੇ ਦਰਸ਼ਕ ਇਹ ਜਾਣਨਾ ਚਾਹਣਗੇ ਵੀ ਤੁਸੀਂ ਆ ਜਿਹੜਾ ਇੱਥੇ ਅੱਜ ਸਟਾਲ ਲਾਇਆ, ਇਹਦੇ ਵਿੱਚ ਕੀ ਕੁਝ ਜਿਹੜਾ ਤੁਸੀਂ ਸੇਲ ਕਰਦੇ ਹੋ, ਇਹਦੇ ਬਾਰੇ ਜਾਣਕਾਰੀ ਵਿਸਤਾਰ ਨਾਲ ਦਿਓ।
ਹਾਂਜੀ, ਮੇਰੇ ਕੋਲ ਪੰਜਾਬੀ ਜੁੱਤੀ ਹੈਗੀ ਹੈ ਤੇ ਸੂਟਸ ਹੈਗੇ ਨੇ ਤੇ ਕੋਟ ਸੈੱਟ ਹੈ ਤੇ ਨਾਲ ਉਹਨਾਂ ਦੇ ਕੀ ਕਹਿੰਦੇ ਕੁੜਤੀਆਂ ਵਗੈਰਾ ਹੈਗੀਆਂ ਨੇ, ਫੁਲਕਾਰੀਆਂ ਨੇ, ਆਪਣੇ ਕੋਲ ਦੁਪੱਟੇ ਨੇ ਪਾਕਿਸਤਾਨੀ, ਸ਼ੋਲ ਹੈਗੇ ਨੇ ਵੈਲਵਟ ਦੇ ਤੇ ਲੋਅਰ ਵਗੈਰਾ ਵੀ ਹੈਗੇ ਨੇ ਸਾਰੇ, ਮਤਲਬ ਸਭ ਕੁਝ ਵੈਰਾਈਟੀ ਰੱਖੀ ਹੋਈ ਹੈ ਅਸੀਂ ਨੇ ਤੇ ਤੁਹਾਨੂੰ ਸਭ ਕੁਝ ਮਿਲੇਗਾ ਇੱਥੇ।
ਇਹ ਪੰਜਾਬੀ ਕਲਚਰ ਦੇ ਨਾਲ ਸੰਬੰਧਿਤ ਹੀ ਆ ਸਾਰਾ ਕੁਝ?
ਹਾਂਜੀ, ਪੰਜਾਬੀ ਕਲਚਰ ਦੇ ਨਾਲ ਸੰਬੰਧਿਤ।
ਤੁਸੀਂ ਪੰਜਾਬ ਨੂੰ ਬਿਲੋਂਗ ਕਰਦੇ ਕਿ ਪਾਕਿਸਤਾਨ ਪੰਜਾਬ ਨੂੰ?
ਪੰਜਾਬ ਤੋਂ ਬਿਲੋਂਗ ਕਰਦੇ।
ਕਿਹੜਾ ਜ਼ਿਲ੍ਹਾ ਤੁਹਾਡਾ?
ਪਟਿਆਲਾ ਤੋਂ ਹੈਗੀ ਜੀ ਮੈਂ।
ਅੱਛਾ, ਕਿੰਨੇ ਸਾਲ ਤੋਂ ਰਹਿ ਰਹੇ ਹੋ ਕੈਲਗਰੀ?
ਸਾਨੂੰ ਸਾਲ ਹੀ ਹੋਇਆ ਇੱਥੇ ਆਏ ਨੂੰ ਤੇ ਅਸੀਂ ਆ ਕੇ ਆਪਣਾ ਬਿਜ਼ਨਸ ਵੀਜ਼ੇ ਤੇ ਆਏ ਹੈਗੇ, ਬਿਜ਼ਨਸ ਹੀ ਆਪਣਾ ਸ਼ੁਰੂ ਕੀਤਾ ਇੱਥੇ ਆ ਕੇ।
ਵਿਜ਼ਟਰ ਵੀਜ਼ੇ ਤੇ ਹੋ?
ਨਹੀਂ, ਬਿਜ਼ਨਸ ਵੀਜ਼ਾ ਸਾਡਾ।
ਅੱਛਾ, ਬਿਜ਼ਨਸ ਵੀਜ਼ੇ ਤੇ ਆਏ ਹੋ ਤੇ ਇਹ ਆਪਣਾ ਬਿਜ਼ਨਸ ਚਲਾ ਰਹੇ ਹੋ।
ਹਾਂਜੀ।
ਤੇ ਪੰਜਾਬੀਆਂ ਵੱਲੋਂ ਤੁਹਾਨੂੰ ਇੱਥੇ ਜਿਹੜੇ ਵੱਸਦੇ ਆ ਕਮਿਊਨਿਟੀ ਦੇ ਲੋਕ, ਚੰਗਾ ਹੁੰਗਾਰਾ ਮਿਲਦਾ?
ਹਾਂਜੀ, ਬਹੁਤ ਅੱਛਾ ਹੁੰਗਾਰਾ ਮਿਲਿਆ ਸਾਨੂੰ, ਬਹੁਤ ਅੱਛਾ ਰਿਸਪੌਂਸ ਮਿਲਦਾ ਹੈਗਾ। ਸਾਰੇ ਬਹੁਤ ਅੱਛਾ, ਮੁਸਲਿਮ ਕਮੇਟੀ, ਆਪਣੀ ਪੰਜਾਬੀ, ਕੀ ਕਹਿੰਦੇ ਗੁਜਰਾਤੀ, ਬੰਗਾਲੀ, ਸਾਰਿਆਂ ਨੇ ਬਹੁਤ ਅੱਛਾ ਰਿਸਪੌਂਸ ਸਾਨੂੰ ਦਿੱਤਾ ਹੈਗਾ ਇੱਥੇ। ਅਸੀਂ ਹਰ ਜਗ੍ਹਾ ਲਗਾਉਂਦੇ ਹੈਗੇ ਸਟਾਲ ਤੇ ਅੱਛਾ ਰਿਸਪੌਂਸ ਮਿਲਦਾ ਹੈਗਾ।
ਜਿੱਥੇ ਕੋਈ ਪਬਲਿਕ ਇਵੈਂਟ ਹੁੰਦਾ ਜਾਂ ਇਸ ਤਰ੍ਹਾਂ ਮੇਲੇ ਵਾਲਾ ਹੁੰਦਾ, ਮੇਲਾ ਕੋਈ ਲੱਗਦਾ, ਉੱਥੇ ਤੁਸੀਂ ਜਾਂਦੇ ਹੋ?
ਹਾਂਜੀ, ਸਾਰੇ ਪਾਸੇ ਲਗਾਉਂਦੇ ਹਾਂ ਔਰ ਅੱਛਾ ਰਿਸਪੌਂਸ ਮਿਲਦਾ।
ਤਾਂ ਤੁਹਾਡਾ ਵੈਸੇ ਜਿਹੜਾ ਆਪਣਾ ਪੂਰਾ ਜਿਹੜਾ ਐਡਰੈਸ ਜਿੱਥੇ ਤੁਸੀਂ ਆਪਣਾ ਸਟੋਰ ਹੈ ਤੁਹਾਡਾ, ਉਹ ਕੀ ਹੈ? ਦੱਸ ਦਿਓ ਦਰਸ਼ਕਾਂ ਨੂੰ।
ਹਾਲੇ ਮੈਂ ਘਰੋਂ ਹੀ ਕਰਦੀ ਪਈ ਹੈਗੀ ਹਾਂ।
ਘਰ ਦਾ ਐਡਰੈਸ ਹੀ ਦੱਸ ਦਿਓ।
ਹਾਂਜੀ, 64 ਟੈਰਾ ਲੇਕ ਸਟਰੀਟ, ਨਾਰਥ ਈਸਟ, ਇਹ ਮੇਰਾ ਘਰ ਦਾ ਐਡਰੈਸ ਹੈ ਤੇ ਜ਼ਰੂਰ ਸੇਵਾ ਦਾ ਮੌਕਾ ਦੇਣਾ ਮੈਨੂੰ। ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਮਿਹਰਬਾਨੀ, thank You.
ਸਤਿ ਸ਼੍ਰੀ Akal.
Sat Sri ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜੀ ਗੁਰਭੇਜ ਸਿੰਘ ਜੌਲ, ਢਾਡੀ ਜਥਾ ਆਪਣਾ ਪਿੰਡ ਮੇਰਾ ਜੌਲ ਹੈ, ਜ਼ਿਲ੍ਹਾ ਤਰਨਤਾਰਨ ਹੈ।
ਜੌਲ ਸਾਹਿਬ, Shivalik TV Channel ਤੇ ਤੁਹਾਡਾ ਸਵਾਗਤ ਹੈ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਆਪ ਜੀ ਦੇ ਸਰੋਤੇ ਜਨਾਂ ਦਾ ਵੀ ਧੰਨਵਾਦ।
ਸਾਨੂੰ, ਸਾਡੇ ਦਰਸ਼ਕਾਂ ਨੂੰ ਜੌਲ ਸਾਹਿਬ ਜਾਣਕਾਰੀ ਦਿਓ ਵੀ ਤੁਹਾਡਾ ਇਹ ਜਿਹੜਾ ਢਾਡੀ ਜਥਾ, ਕਦੋਂ ਤੋਂ ਤੁਸੀਂ ਇਹ ਕੰਮ ਕਰ ਰਹੇ ਹੋ, ਜਿਹੜੀਆਂ ਗੁਰੂ ਜਸ ਗਾ ਰਹੇ ਹੋ ਥਾਂ ਥਾਂ ਦੇ ਉੱਤੇ, ਪੰਜਾਬ 'ਚ ਕਿੱਥੇ ਕਿੱਥੇ ਤੁਸੀਂ ਮਤਲਬ ਗਏ ਹੋ ਜਾਂ ਵਰਲਡ ਵਾਈਡ ਮਤਲਬ ਕਿਹੜੇ ਕਿਹੜੇ ਦੇਸ਼ਾਂ ਦੇ ਵਿੱਚ ਤੁਸੀਂ ਆਪਣਾ ਟੂਰ ਕੱਢਿਆ, ਸਾਡੇ ਦਰਸ਼ਕਾਂ ਨੂੰ ਵਿਸਥਾਰ ਨਾਲ ਜਾਣਕਾਰੀ ਦਿਓ।
ਜੀ, ਮੈਂ ਢਾਡੀ ਕਲਾ ਨੂੰ ਸ਼ੁਰੂ ਕੀਤਾ ਸੀ 2001 ਵਿੱਚ ਔਰ ਆਪਣਾ ਢਾਡੀ ਜਥਾ ਲੈ ਕੇ ਫਿਰ ਮੈਂ ਸੰਗਤਾਂ ਵਿੱਚ ਵਿਚਰਨਾ ਸ਼ੁਰੂ ਕੀਤਾ, ਪਿੰਡਾਂ ਦੇ ਸਾਲਾਨਾ ਜੋੜ ਮੇਲਿਆਂ ਵਿੱਚ ਗਿਆ ਜਿਹੜੇ ਪੰਜਾਬ 'ਚ ਲੱਗਦੇ ਸੀ।
ਉਸ ਤੋਂ ਬਾਅਦ ਭਾਰਤ ਦੇ ਹਰ ਇੱਕ ਕੋਨੇ ਵਿੱਚ ਹੀ, ਭਾਰਤ ਦੀ ਕੋਈ ਐਸੀ ਵੱਡੀ ਕੋਈ ਸਟੇਜ ਨਹੀਂ ਹੈ ਜਿਹਦੇ ਉੱਤੇ ਦਾਸ ਦਾ ਢਾਡੀ ਜਥਾ ਨਹੀਂ ਗਿਆ। ਹਰ ਇੱਕ ਭਾਰਤ ਦੇ ਕੋਨੇ ਵਿੱਚ ਗਏ ਔਰ ਆਪਣੇ ਢਾਡੀ ਜਥੇ ਦੇ ਨਾਲ ਵਿਦੇਸ਼ ਦੇ ਟੂਰਾਂ ਅੰਦਰ ਮੈਂ ਤਿੰਨ ਵਾਰ ਕੈਨੇਡਾ ਇਸ ਧਰਤੀ ਤੇ ਆਇਆ ਔਰ ਇੱਕ ਵਾਰ ਮੈਂ ਇੰਗਲੈਂਡ ਦੀ ਧਰਤੀ ਉੱਤੇ ਆਪਣੇ ਢਾਡੀ ਜਥੇ ਨੂੰ ਲੈ ਕੇ ਗਿਆ ਔਰ ਇਸੇ ਤਰ੍ਹਾਂ ਹੀ ਸਿੱਖ ਪੰਥ ਦੀ ਇਤਿਹਾਸ ਰਾਹੀਂ ਆਪਣੇ ਢਾਡੀ ਜਥੇ ਰਾਹੀਂ ਸੇਵਾ ਕਰ ਰਿਹਾ ਹਾਂ ਜੀ।
ਜੌਹਲ ਸਾਹਿਬ, ਇਹ ਤੁਹਾਡੇ ਜਿਹੜੇ ਜਥਾ ਆ, ਇਹਦੇ ਵਿੱਚ ਕੁੱਲ ਕਿੰਨੇ ਮੈਂਬਰ ਹੋ ਤੁਸੀਂ?
ਇਹ ਅਸੀਂ ਜੀ ਚਾਰ ਜਣੇ ਹੁੰਦੇ ਆ ਜੀ, ਢਾਡੀ ਜਥੇ ਦੇ ਵਿੱਚ ਚਾਰ ਮੈਂਬਰ ਹੁੰਦੇ ਆ। ਜਿੱਦਾਂ ਮੈਂ ਪ੍ਰਚਾਰਕ ਆ ਔਰ ਸਾਡੇ ਨਾਲ ਇੱਕ ਢੱਡ ਦੇ ਦੋ ਵੀਰ ਢੱਡ ਤੇ ਹੁੰਦੇ ਆ, ਇੱਕ ਸਰੰਗੀ ਮਾਸਟਰ ਹੁੰਦਾ ਜੀ। ਅਸੀਂ ਚੌਂ ਜਾਣੇ ਦਾ ਗਰੁੱਪ ਹੁੰਦਾ ਢਾਡੀ ਜਥਾ ਜੀ। ਔਰ ਇਹ ਚਾਰੇ ਜਾਣੇ ਫਿਰ ਆਪਣੇ ਮਿਲਾਪ ਦੇ ਨਾਲ ਹੀ ਜਿਹੜਾ ਵੀ ਪ੍ਰਸੰਗ ਅਸੀਂ ਸ਼ੁਰੂ ਕਰਨਾ ਹੋਵੇ, ਜਿਵੇਂ ਮੈਂ ਜਿਹੜੀ ਸਪੀਚ ਦੇਣੀ ਆ, ਜਿਹੜਾ ਲੈਕਚਰ ਦੇਣਾ ਵਾ, ਉਹਦੇ ਆਧਾਰ ਦੇ ਉੱਤੇ ਹੀ ਫਿਰ ਮਗਰ ਉਹ ਕਵਿਤਾ ਗਾਈਆਂ ਜਾਂਦੀਆਂ ਜੀ। ਔਰ ਇਹ ਸਮੁੱਚੇ ਹੀ ਟੀਮ ਦਾ ਕੰਮ ਹੁੰਦਾ, ਇਕੱਲੇ ਬੰਦੇ ਦਾ ਕੰਮ ਨਹੀਂ ਢਾਡੀ ਕਰਦਾ ਜੀ।
ਜੌਹਲ ਸਾਹਿਬ, ਸਾਡੇ Shivalik TV Channel ਤੇ ਤੁਹਾਨੂੰ ਵਰਲਡ ਵਾਈਡ ਦੇਸ਼ਾਂ ਵਿਦੇਸ਼ਾਂ 'ਚ ਵੇਖਿਆ ਜਾ ਰਿਹਾ। ਤੁਸੀਂ ਆਪਣੇ ਵੱਲੋਂ ਕੋਈ ਆਮ ਆਵਾਮ ਨੂੰ ਕੋਈ ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ, ਬਹੁਤ ਤੁਹਾਡਾ ਵੀ ਸ਼ੁਕਰੀਆ ਜੀ, ਤੁਹਾਡੇ ਸਾਰੇ ਸਰੋਤੇ ਜਨਾਂ ਦਾ ਵੀ। ਔਰ ਮੈਂ ਤੇ ਇਹੀ ਬੇਨਤੀ ਕਰਾਂਗਾ ਕਿ ਚੰਗਾ ਵਧੀਆ ਜੀਵਨ ਉੱਚਾ ਸੁੱਚਾ ਰੱਖ ਕੇ ਜੀਓ ਔਰ ਚੰਗੀ ਵਧੀਆ ਨੇਕ ਕਮਾਈ ਕਰੋ ਔਰ ਵਧੀਆ ਜੀਵਨ ਦੇ ਨਾਲ ਚੱਲੋ। ਇਹੀ ਮੈਂ ਤੇ ਸਾਰਿਆਂ ਨੂੰ ਸੁਨੇਹਾ ਦਵਾਂਗਾ ਵੀ ਗੁਰੂ ਨਾਨਕ ਪਾਤਸ਼ਾਹ ਦੇ ਆਪਾਂ ਫਲਸਫੇ ਨਾਲ ਸਾਰੇ ਜੁੜੇ ਹੋਏ ਆ। ਸਤਿਗੁਰੂ ਦੀ ਬਾਣੀ ਵੀ ਆਂਦੀ, ਸਭੇ ਸਾਂਝੇਵਾਲ ਸਦੈਣ ਕੋਈ ਨਾ ਦਿਸੇ ਬਾਹਰਾ ਜੀਓ। ਇੱਥੇ ਸਾਰੇ ਸਾਂਝੇ ਆ, ਮਿਲ ਜੁਲ ਕੇ ਭਾਈਵਾਲੀ ਨਾਲ ਰਹਿਣਾ ਚਾਹੀਦਾ ਔਰ ਆਪਣੀ ਦਸਾਂ ਨਹੁੰਆਂ ਦੀ ਸੱਚੀ ਕਿਰਤ ਕਰਨੀ ਚਾਹੀਦੀ।
ਬਹੁਤ ਬਹੁਤ ਮਿਹਰਬਾਨੀ ਜੌਹਲ ਸਾਹਿਬ।
ਧੰਨਵਾਦ ਜੀ, thank you ਜੀ।
ਓਕੇ, ਸਤਿ ਸ੍ਰੀ ਅਕਾਲ ਕਾਕੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ।
Shivalik TV Channel ਤੇ ਤੁਹਾਡਾ ਸਵਾਗਤ ਹੈ।
Thank you ਜੀ।
ਇਹ ਬੇਟੇ ਜਿਹੜੀ ਤੁਸੀਂ ਆਹ ਲਾਈ ਆ ਆਪਣਾ ਐਡ ਕਰਨ ਵਾਸਤੇ ਨਿਸ਼ਾਨ ਗੱਡੀ ਦੀ, ਇਹਦੇ ਬਾਰੇ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਵਿਸਥਾਰ ਨਾਲ ਜਾਣਕਾਰੀ ਦਿਓ ਵੀ ਇਹ ਗੱਡੀ ਜਿਹੜੀ ਆ ਕਿੰਨੇ ਹਾਰਸ ਪਾਵਰ, ਕਿੰਨੀਆਂ ਗੱਡੀਆਂ ਹੁੰਦੀਆਂ ਤੁਹਾਡੇ ਕੋਲ, ਕਿੰਨੇ ਕਿਸਮ ਦੀਆਂ?
ਜੀ। ਠੀਕ ਹੈ ਜੀ।
ਹਾਂਜੀ।
ਇਹ ਅਸੀਂ ਜੀ ਪੈਥਫਾਈਂਡਰ ਲੈ ਕੇ ਆਏ, ਰੌਕ ਕ੍ਰੀਕ ਮਾਡਲ ਹੈ ਤੇ ਇਹ ਵਿਚਕਾਰਲਾ ਮਾਡਲ ਹੈ ਟ੍ਰਿਮ ਲੈਵਲ ਦੇ ਵਿੱਚ, ਤੇ ਇਹ 295 ਹਾਰਸ ਪਾਵਰ ਗੱਡੀ ਹੈ ਤੇ 8 ਸੀਟਰ ਹੈ ਇਹ, ਸਪੈਸ਼ਲੀ ਆਫ ਰੋਡਿੰਗ ਲਈ ਡਿਜ਼ਾਈਨਡ ਹੈ ਇਹ। ਅਸੀਂ ਕੰਟਰੀ ਹਿੱਲ ਨਿਸਾਨ, ਕੰਟਰੀ ਹਿਲਸ, 2451 ਕੰਟਰੀ ਹਿਲਸ ਬੁਲੇਵਾਰਡ ਦੇ ਕੋਲ ਆ ਤੇ ਸਾਡਾ ਵੈਰੀ ਕਲੋਜ਼ ਟੂ ਏਅਰਪੋਰਟ। ਤੇ ਸਾਡੇ ਕੋਲ 5 ਸੀਟਰ SUVs, 8 seater ਤੇ V8 SUVs ਵੀ ਹਨ। ਸੈਡਾਨਸ, ਇਨਵੈਂਟਰੀ ਅਵੇਲੇਬਲ ਹੈ ਸਾਰੀਆਂ ਗੱਡੀਆਂ ਦੀ ਜੀ, ਤੇ ਸਾਰਿਆਂ ਦਾ ਸਵਾਗਤ ਹੈ। ਜੇ ਕਿਸੇ ਨੂੰ ਹੋਰ ਜਾਣਕਾਰੀ ਚਾਹੀਦੀ ਹੋਵੇ ਤੇ ਸਭ ਦਾ welcome ਹੈ ਜੀ।
ਬਹੁਤ ਬਹੁਤ ਮਿਹਰਬਾਨੀ।
Thank you ਜੀ।